ਨਮਸਕਾਰ, ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਅੰਮ੍ਰਿਤਸਰ ਦੇ ਵਿੱਚ ਪੁਰਾਤਨ ਇਤਿਹਾਸਿਕ 2000 ਸਾਲ ਪੁਰਾਣੇ ਸ਼ਿਵ ਮੰਦਿਰ ਦੇ। ਜੀ ਬਿਲਕੁਲ, ਇਸ ਨੂੰ ਜਿਹੜਾ ਹੈ ਸ਼੍ਰੀ ਰਾਮਚੰਦਰ ਜੀ ਦੇ ਨਾਨਕੇ ਵੀ ਕਿਹਾ ਜਾਂਦਾ ਕਿ ਸ਼੍ਰੀ ਰਾਮਚੰਦਰ ਜੀ ਦੇ ਨਾਨਕੇ ਨੇ ਇਹ ਪਿੰਡ, ਔਰ ਇਸ ਪਿੰਡ ਨੂੰ ਕੈਸਲਪੁਰੀ ਦੇ ਨਾਮ ਤੋਂ ਵੀ ਜਿਹੜਾ ਜਾਣਿਆ ਜਾਂਦਾ ਸੀ ਪੁਰਾਤਨ ਸਮੇਂ ਦੇ ਟਾਈਮ ਤੇ, ਔਰ ਉਸ ਤੋਂ ਬਾਅਦ ਹੁਣ ਇਸ ਦਾ ਨਾਮ ਜਿਹੜਾ ਹੈ ਉਹ ਕਸੇਲ ਪਿੰਡ ਜਿਹੜਾ ਹੈ ਔਰ ਤਰਨਤਾਰਨ, ਡਿਸਟ੍ਰਿਕਟ ਤਰਨਤਾਰਨ ਦੇ ਵਿੱਚ ਇਹ ਪੈਂਦਾ ਹੈ। ਔਰ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਜਿਹੜੀਆਂ ਨੇ ਉਹ ਅਸੀਂ ਤੁਹਾਡੇ ਨਾਲ ਮੰਦਿਰ ਦੀਆਂ ਸਾਂਝੀਆਂ ਕਰ ਰਹੇ ਹਾਂ, ਇਤਿਹਾਸਿਕ 2000 ਪੁਰਾਣਾ ਸ਼ਿਵ ਮੰਦਿਰ, ਕਸੇਲ ਸ਼ਿਵ ਮੰਦਿਰ ਦੀਆਂ, ਜਿੱਥੇ ਪੁਰਾਤਨ ਇੱਕ ਖੂਹੀ ਹੈ, ਜਿੱਥੇ ਕਿਹਾ ਜਾਂਦਾ ਕਿ ਕਿਸੇ ਨੂੰ ਵੀ ਪੇਟ ਦੀ ਕੋਈ ਬਿਮਾਰੀ ਹੋਵੇ ਤਾਂ ਉਸ ਦੀ ਇਹ ਬਿਮਾਰੀ ਜਿਹੜੀ ਹੈ ਉਹ ਇੱਥੋਂ ਅਗਰ ਜਲ ਪੀ ਲੇ, ਇਸ ਖੂਹੀ ਦਾ ਜਲ ਪੀ ਲੇ, ਤਾਂ ਉਸ ਦੀ ਪੇਟ ਦੀਆਂ ਸਾਰੀਆਂ ਤਕਲੀਫ ਜਿਹੜੀਆਂ ਨੇ ਉਹ ਖਤਮ ਹੋ ਜਾਂਦੀਆਂ, ਉਹਨਾਂ ਦਾ ਨਿਵਾਰਨ ਜਿਹੜਾ ਹੈ ਉਹ ਹੋ ਜਾਂਦਾ ਹੈ। ਔਰ ਮਹਾਰਾਜਾ ਰਣਜੀਤ ਸਿੰਘ ਜਦ ਆਪਣੇ ਸਮੇਂ ਦੇ ਦੌਰਾਨ ਇੱਥੇ ਸ਼ਿਵ ਮੰਦਿਰ ਦੇ ਵਿੱਚ ਨਤਮਸਤਕ ਹੋਣ ਲਈ ਪਹੁੰਚਦੇ ਆ, ਪੰਡਿਤ ਦੇ ਕਹਿਣ ਤੇ ਜਿਹੜਾ ਹੈ ਮਹਾਰਾਜਾ ਰਣਜੀਤ ਸਿੰਘ ਨੂੰ ਜਲ ਪਿਆਇਆ ਜਾਂਦਾ ਹੈ, ਜਿਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੀ ਪੇਟ ਦੀ ਜਿਹੜੀ ਦਰਦ ਸੀ ਉਹ ਖਤਮ ਹੋ ਜਾਂਦੀ ਹੈ। ਔਰ ਜਿੱਥੇ ਵੀ ਮਹਾਰਾਜਾ ਰਣਜੀਤ ਸਿੰਘ ਜਾਂਦੇ ਹੈ, ਉਹਨਾਂ ਦੇ ਨਾਲ ਇੱਥੋਂ ਖੂਹੀ ਦਾ ਪਾਣੀ ਜਿਹੜਾ ਵੱਡੀਆਂ ਵੱਡੀਆਂ ਘਾਗਰਾਂ ਦੇ ਵਿੱਚ ਭਰ ਕੇ ਉਹ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਕਾਫਲੇ ਦੇ ਨਾਲ ਜਾਂਦਾ ਸੀ। ਔਰ ਕਿਹਾ ਹੀ ਜਾਂਦਾ ਕਿ ਅਗਰ ਮਹਾਰਾਜਾ ਰਣਜੀਤ ਸਿੰਘ ਲਾਹੌਰ ਦੇ ਵਿੱਚ ਵੀ ਰਹਿੰਦੇ ਸਨ ਤਾਂ ਲਾਹੌਰ ਪਾਣੀ ਜਿਹੜਾ ਇਸੇ ਖੂਹੀ ਤੋਂ ਪਾਣੀ ਜਿਹੜਾ ਜਾਂਦਾ ਸੀ, ਉਹਨਾਂ ਦੇ ਜਿਹੜਾ ਖਾਣਾ ਵੀ ਉਹ ਇਸੇ ਪਾਣੀ ਦੇ ਨਾਲ ਤਿਆਰ ਹੁੰਦਾ ਸੀ ਔਰ ਇਹੀ ਪਾਣੀ ਜਿਹੜਾ ਉਹ ਪੀਂਦੇ ਸੀ। ਔਰ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਕਸੇਲ ਪਿੰਡ ਦੇ ਜਿਹੜੇ ਦਰਸ਼ਨ ਕਰਾ ਰਹੇ ਹਾਂ। ਔਰ ਉੱਥੇ ਹੀ ਪੁਰਾਤਨ ਸ਼ਿਵਾਲਾ ਜਿਹੜਾ 2000 ਸਾਲ ਪੁਰਾਣਾ ਸ਼ਿਵਾਲਾ ਜਿਹੜਾ ਹੈ ਕਿਹਾ ਜਾ ਰਿਹਾ। ਔਰ ਭਾਰਤ ਦੇਸ਼ ਦੇ ਵਿੱਚ ਔਰ ਪੂਰੇ ਵਿਸ਼ਵ ਦੇ ਵਿੱਚ ਜਿਹੜੇ ਚਾਰ ਜਿਹੜੇ ਜੋਤਿਰਲਿੰਗ ਜਿਹੜੇ ਕਹੇ ਜਾਂਦੇ ਨੇ, ਸ਼ਿਵ ਮੰਦਿਰ ਹੈ ਔਰ ਸਵੈੰਭੂ ਇਹ ਸ਼ਿਵਾਲਾ ਜਿਹੜਾ ਹੈ ਉਹ ਇੱਥੇ ਕਿਹਾ ਜਾ ਰਿਹਾ ਕਿ ਇਹ ਸਵੈੰਭੂ ਸ਼ਿਵਾਲਾ ਹੈ। ਔਰ ਇਸ ਸ਼ਿਵਾਲੇ ਦੀ ਜਿਹੜੀ ਵਿਗਿਆਨਿਕਾਂ ਵੱਲੋਂ ਵੀ ਜਾਂਚ ਜਿਹੜੀ ਕੀਤੀ ਗਈ ਸੀ ਔਰ ਹਜ਼ਾਰਾਂ ਫਿੱਟ ਥੱਲੇ ਖੁਦਾਈ ਕਰਨ ਦੇ ਬਾਵਜੂਦ ਵੀ ਜਿਹੜੀ ਹੈ ਸ਼ਿਵਾਲੇ ਦੀ ਜਿਹੜੀ ਗਹਿਰੀ ਹੁੰਦੀ ਹੈ, ਉਹ ਨਹੀਂ ਮਿਲੀ। ਤਾਂ ਜਿਸ ਦੀ ਜ਼ਮੀਨ ਸੀ, ਜਿਸ ਕਿਸਾਨ ਦੀ ਜ਼ਮੀਨ ਸੀ, ਉਸ ਵੱਲੋਂ ਇਹ ਮੰਦਿਰ ਨੂੰ ਜਿਹੜੀ ਜ਼ਮੀਨ ਜਿਹੜੀ ਹੈ ਦਾਨ ਕਰ ਦਿੱਤੀ ਗਈ। ਤਾਂ ਇੱਕ ਮਹੰਤ ਜਿਹੜੇ ਨੇ ਉਹ ਇਸ ਗੱਦੀ ਤੇ ਜਿਹੜੇ ਬੈਠੇ ਹੋਏ ਨੇ, ਉਹਨਾਂ ਕੋਲੋਂ ਜਾਣਾਂਗੇ ਮੰਦਿਰ ਦਾ ਕੀ ਇਤਿਹਾਸ ਹੈ ਔਰ ਉਸ ਦੇ ਬਾਰੇ ਵੀ ਜਾਣਕਾਰੀ ਲਵਾਂਗੇ। ਪਰ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੱਜ ਕੁਝ ਹੀ ਦਿਨਾਂ ਦੇ ਵਿੱਚ ਮਹਾਸ਼ਿਵਰਾਤਰੀ ਦਾ ਪਕਸ਼ ਵੀ ਹੈ। ਮਹਾਸ਼ਿਵਰਾਤਰੀ ਦਾ ਤਿਉਹਾਰ ਜਿਹੜਾ ਪੂਰੇ ਵਿਸ਼ਵ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਣਾ ਹੈ। ਤਾਂ ਅੱਜ ਜਿਹੜਾ ਹੈ ਇੱਥੇ ਪੁਰਾਤਨ ਸ਼ਿਵਾਲੇ ਦੇ ਵਿੱਚ ਜਿਹੜੀ ਹੈ ਮਹਿੰਦੀ ਔਰ ਹਲਦੀ ਦੀ ਰਸਮ ਜਿਹੜੀ ਹੈ, ਭਗਵਾਨ ਭੋਲੇ ਬਾਬਾ ਦੀ, ਮਾਂ ਗੌਰਾ ਦੀ ਮਹਿੰਦੀ ਦੀ ਰਸਮ ਜਿਹੜੀ ਹੈ ਉਹ ਵੀ ਕੀਤੀ ਜਾਣੀ ਹੈ। ਤਾਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੁਰਾਤਨ 2000 ਵਰਸ਼ ਤੋਂ ਵੀ ਪੁਰਾਣਾ ਸ਼ਿਵਾਲਾ, ਸ਼ਿਵਾਲਾ ਕਸੇਲ ਪਿੰਡ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਹੜੇ ਇੱਥੇ ਜਿਹੜੇ ਭਗਤ ਨੇ ਭੋਲੇਨਾਥ ਦੇ, ਜਿਹੜੇ ਸ਼ਰਧਾਲੂ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਤਾਂ ਮੰਦਿਰ ਦੇ ਜਿਹੜੇ ਮਹੰਤ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਕੀ ਇਤਿਹਾਸ ਹੈ ਇਸ ਮੰਦਿਰ ਦਾ। ਨਮਸਕਾਰ, ਅੱਜ ਅਸੀਂ ਪਹੁੰਚੇ ਹਾਂ ਪ੍ਰਾਚੀਨ ਸ਼ਿਵਾਲਾ, ਭਗਵਾਨ ਭੋਲੇਨਾਥ ਦਾ ਮੰਦਿਰ, ਸਵੈੰਭੂ ਜਿਹੜਾ ਸ਼ਿਵਾਲਾ ਮੰਦਿਰ ਕਸੇਲ ਸ਼ਿਵ ਮੰਦਿਰ ਦੇ ਵਿੱਚ ਪਹੁੰਚੇ ਹਾਂ। ਕੀ ਇਤਿਹਾਸ ਹੈ ਮੰਦਿਰ ਦਾ, ਮੰਦਿਰ ਦੇ ਬਾਰੇ ਜਾਣਕਾਰੀ ਵੀ ਅਸੀਂ ਪ੍ਰਾਪਤ ਕਰਾਂਗੇ। ਜਿਹੜੇ ਇੱਥੋਂ ਦੇ ਮਹੰਤ ਨੇ ਔਰ ਜਿਨ੍ਹਾਂ ਵੱਲੋਂ ਮੰਦਿਰ ਦੀ ਦੇਖਭਾਲ ਜਿਹੜੀ ਕੀਤੀ ਜਾ ਰਹੀ ਹੈ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਔਰ ਜਾਣਾਂਗੇ ਕਿ ਮੰਦਿਰ ਦਾ ਇਤਿਹਾਸ ਕੀ ਹੈ। ਕਿਹਾ ਜਾਂਦਾ ਹੈ ਕਿ ਜੋ ਮੰਦਿਰ ਦਾ ਇੱਥੇ ਇੱਕ ਪੁਰਾਤਨ ਖੂਹੀ ਹੈ, ਜਿਸ ਕਿਸੇ ਨੂੰ ਅਗਰ ਕੋਈ ਪੇਟ ਦੀ ਕੋਈ ਪ੍ਰੋਬਲਮ ਹੈ ਜਾਂ ਪੇਟ ਦੀ ਕੋਈ ਬਿਮਾਰੀ ਹੈ, ਉਹ ਜਿਹੜੀ ਹੈ ਇੱਥੋਂ ਅਗਰ ਉਸ ਖੂਹੀ ਦਾ ਜਲ ਅਗਰ ਪੀ ਲਵੇ ਤਾਂ ਉਸ ਨੂੰ ਉਹ ਪੇਟ ਦੀ ਜਿਹੜੀ ਪ੍ਰੋਬਲਮਸ ਨੇ ਉਹ ਠੀਕ ਹੋ ਜਾਂਦੀਆਂ। ਪਰ ਨਾਲ ਹੀ ਇਤਿਹਾਸ ਜਿਹੜਾ ਮੰਦਿਰ ਦਾ, ਉਹ ਇਹ ਵੀ ਕਿਹਾ ਜਾਂਦਾ ਹੈ ਕਿ ਸ਼੍ਰੀ ਰਾਮਚੰਦਰ ਜੀ ਦੇ ਨਨਿਹਾਲ ਨੇ। ਇਹ ਪਿੰਡ ਜਿਹੜਾ ਹੈ ਜਿੱਥੇ ਅਸੀਂ ਅੱਜ ਪਹੁੰਚੇ ਹਾਂ ਕਸੇਲ, ਇਹ ਸ਼੍ਰੀ ਰਾਮਚੰਦਰ ਜੀ ਦੇ ਨਨਿਹਾਲ ਨੇ। ਔਰ ਗੱਲਬਾਤ ਕਰਨ ਦੇ ਲਈ ਮੰਦਿਰ ਦੇ ਜਿਹੜੇ ਮਹੰਤ ਨੇ ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਨੇ ਹਾਂ। ਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਸੁਰਜੀਤ ਕੁਮਾਰ ਹੈ ਜੀ ਔਰ ਇੱਥੋਂ ਦੇ ਸੇਵਾਦਾਰ ਅਸੀਂ ਪ੍ਰਾਚੀਨ ਸ਼ਿਵ ਮੰਦਿਰ ਕਸੇਲ ਦੇ। ਔਰ ਮੈਂ ਸਭ ਤੋਂ ਪਹਿਲਾਂ ਆਪ ਜੀ ਦੇ ਚੈਨਲ ਦਾ ਧੰਨਵਾਦ ਕਰਦਾ ਕਿ ਆਪ ਜੀ ਦੇ ਚੈਨਲ ਦੇ ਜ਼ਰੀਏ ਜੋ ਇਹ ਪ੍ਰਾਚੀਨ ਸ਼ਿਵ ਮੰਦਿਰ ਕਸੇਲ, ਜ਼ਿਲ੍ਹਾ ਤਰਨਤਾਰਨ, ਇਸ ਦਾ ਜੋ ਇਤਿਹਾਸ ਹੈ, ਇਸ ਦੀ ਤੁਸੀਂ ਜਾਣਕਾਰੀ ਵਾਸਤੇ ਲੋਕਾਂ ਦੇ ਸੰਪਰਕ ਦੇ ਵਿੱਚ ਲਿਆਉਣ ਵਾਸਤੇ ਇੱਥੇ ਆਏ। ਤੁਹਾਡਾ ਬਹੁਤ ਬਹੁਤ ਔਰ ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ।
ਕੀ ਇਤਿਹਾਸ ਕੀ ਹੈ ਸੁਰਜੀਤ ਜੀ ਮੰਦਿਰ ਦਾ? ਕਿਹਾ ਜਾਂਦਾ ਕਿ ਇਹ ਸ਼੍ਰੀ ਰਾਮਚੰਦਰ ਜੀ ਦੇ ਨਨਿਹਾਲ ਨੇ, ਨਾਨਕਾ ਪਿੰਡ ਆ ਸ਼੍ਰੀ ਰਾਮਚੰਦਰ ਜੀ ਦਾ, ਮਾਤਾ ਕੌਸ਼ਲਿਆ ਜੀ ਦਾ ਇਹ ਪੇਕਾ ਪਿੰਡ ਹੈ। ਕੀ ਇਤਿਹਾਸ ਹੈ ਜਿਹੜਾ ਮੰਦਿਰ ਦਾ?
ਇਸ ਦਾ ਇਤਿਹਾਸ ਹੈ ਜੀ, ਇਹ ਜੋ ਮੰਦਿਰ ਆ, ਇਹ ਤਕਰੀਬਨ ਹਜ਼ਾਰਾਂ ਸਾਲ ਪੁਰਾਣਾ ਮੰਦਿਰ ਆ। ਇਹ ਚਾਰ ਮੰਦਿਰ ਹੋਏ ਆ ਜੀ ਭਗਵਾਨ ਸ਼ਿਵ ਦੇ, ਜਿਨ੍ਹਾਂ ਦਾ ਜੋ ਸ਼ਿਵਲਿੰਗ ਆ, ਉਹ ਧਰਤੀ ਵਿੱਚੋਂ ਨੈਚੁਰਲੀ ਪ੍ਰਗਟ ਹੋਇਆ, ਕਿਸੇ ਇਨਸਾਨ ਦੁਆਰਾ ਸਥਾਪਿਤ ਨਹੀਂ ਕੀਤਾ ਗਿਆ।
ਕਾਂਸੀ, ਕਲਾਨੌਰ, ਕਸੇਲ ਔਰ ਕਾਬਾ, ਇਹ ਚਾਰ ਮੰਦਿਰ ਹੈ। ਚਾਰੋਂ ਦੇ ਚਾਰੋਂ ਮੰਦਿਰ ਜਿਨ੍ਹਾਂ ਦਾ ਸ਼ਿਵਲਿੰਗ ਜਿਹੜੇ ਆ ਉਹ ਨੈਚੁਰਲੀ ਧਰਤੀ 'ਚ ਪ੍ਰਗਟ ਹੋਏ, ਕਿਸੇ ਇਨਸਾਨ ਦੁਆਰਾ ਸਥਾਪਿਤ ਨਹੀਂ ਕੀਤੇ ਗਏ। ਤਕਰੀਬਨ ਹਜ਼ਾਰਾਂ ਸਾਲ ਪੁਰਾਣਾ ਇਹ ਮੰਦਿਰ ਆ। ਇਹ ਕਿਸੇ ਸਮੇਂ ਕੋਈ ਕਿਸਾਨ ਸੀਗਾ, ਉਹ ਹਲ ਵਾਹੁੰਦਾ ਸੀ, ਇੱਥੇ ਵਾਹੀਯੋਗ ਜ਼ਮੀਨ ਹੁੰਦੀ ਸੀਗੀ। ਜਦੋਂ ਹਲ ਆ ਕੇ ਇੱਥੇ ਰੁਕ ਗਿਆ ਦੋ ਤਿੰਨ ਵਾਰੀ, ਉਹਨਾਂ ਨੇ ਫਿਰ ਪਿੰਡ ਦੇ ਉਸ ਸਮੇਂ ਦੇ ਜਿਹੜੇ ਲੋਕ ਸੀਗੇ ਜਾਂ ਉਸ ਸਮੇਂ ਦੇ ਰਹਿਣ ਵਾਲੇ ਲੋਕ ਸੀਗੇ, ਉਹਨਾਂ ਨੇ ਖੁਦਾਈ ਕਰਕੇ ਦੇਖੀ ਔਰ ਇੱਥੋਂ ਜਿਹੜੇ ਸ਼ਿਵਲਿੰਗ ਪ੍ਰਗਟ ਹੋਏ ਔਰ ਇਹ ਜੋ ਫਿਰ ਮੰਦਿਰ ਬਣਿਆ ਔਰ ਭਗਵਾਨ ਸ਼ਿਵ ਦਾ ਇਹ ਇਤਿਹਾਸਕ ਮੰਦਿਰ ਆ, ਪ੍ਰਾਚੀਨ ਸ਼ਿਵ ਮੰਦਿਰ ਕਸੇਲ।
ਕਿੰਨੇ ਹਜ਼ਾਰ ਸਾਲ ਪੁਰਾਣਾ ਹੈ ਜਾਂ ਕਿੰਨੇ ਸੌ ਸਾਲ ਪੁਰਾਣਾ ਜਿਹੜਾ ਇਹ ਇਤਿਹਾਸਿਕ ਮੰਦਿਰ ਹੈ?
ਇਹ ਜੀ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਜਿਸ ਤਰ੍ਹਾਂ ਰਮਾਇਣ ਦਾ ਜਿਹੜਾ ਯੁੱਗ ਸੀਗਾ, ਉਸ ਤੋਂ ਵੀ ਪਹਿਲਾਂ ਦਾ ਆ, ਕਿਉਂਕਿ ਰਾਜਾ ਕੌਸ਼ਲ ਜੀ ਜੋ ਉਹਨਾਂ ਦਾ ਕਿਸੇ ਸਮੇਂ ਸ਼ਹਿਰ ਹੋਇਆ ਕਰਦਾ ਸੀਗਾ।
ਜੀ।
ਰਾਜਾ ਕੌਸ਼ਲ, ਕੌਸ਼ਲਪੁਰੀ ਦੇ ਨਾਂ ਨਾਲ ਇਹ ਸ਼ਹਿਰ ਜਾਣਿਆ ਜਾਂਦਾ ਸੀ।
ਰਾਜਾ ਕੌਸ਼ਲ ਦੀ ਇਹ ਨਗਰੀ ਸੀ।
ਨਗਰੀ ਸੀਗੀ ਜੀ। ਤੇ ਸਾਡੇ ਪਿੰਡ ਦੇ ਵਿੱਚ ਇੱਕ ਬਹੁਤ ਉੱਚੀ ਜਗ੍ਹਾ ਮਤਲਬ ਕਿ ਹੈਗੀ ਆ, ਪਹਾੜੀ ਟਾਈਪ, ਜਿਨ੍ਹਾਂ ਨੂੰ ਅਸੀਂ ਪਿੰਡਾਂ ਦੇ ਵਿੱਚ ਥੇਹ ਕਹਿੰਦੇ ਆ।
ਜੀ।
ਮਤਲਬ ਕਿ ਉਹ ਇਸ ਤਰ੍ਹਾਂ ਬਣਦੀਆਂ ਕਿ ਕਈ ਵਾਰੀ ਕਿਲ੍ਹੇ ਬਣਦੇ ਆ, ਕਈ ਵਾਰੀ ਢਹਿੰਦੇ ਆ, ਤੇ ਉਹ ਹਜ਼ਾਰਾਂ ਸਾਲ ਜਿਹੜੇ ਪੁਰਾਣੇ ਪਿੰਡ ਹੁੰਦੇ, ਜਿਨ੍ਹਾਂ ਦੇ ਥੇਹ ਪਿੰਡ ਹੁੰਦੇ ਆ, ਪਹਾੜੀ ਟਾਈਪ ਹੁੰਦੇ ਆ, ਉਹਨਾਂ ਦੇ ਵਿੱਚ ਲਾਜ਼ਮੀ ਹੁੰਦਾ ਕਿ ਨੀਚੇ ਕੋਈ ਨਾ ਕੋਈ ਕਿਲ੍ਹਾ ਜਾਂ ਕੋਈ ਮਤਲਬ ਕਿ ਕੋਈ ਨਾ ਕੋਈ ਉਸ ਸਮੇਂ ਦਾ ਕੋਈ ਪੁਰਾਣਾ ਇਤਿਹਾਸ ਹੋਏਗਾ ਜੀ।
ਇਤਿਹਾਸ ਹੋਏਗਾ। ਜੀ।
ਉਹ ਇਹ ਮਤਲਬ ਕਿ ਉਸ ਤੋਂ ਵੀ ਪਹਿਲਾਂ ਦਾ ਮੰਦਿਰ ਆ ਕੌਸ਼ਲਪੁਰੀ ਕਸੇਲ ਜਿਹੜਾ ਆ।
ਜੀ।
ਔਰ ਕੌਸ਼ਲਪੁਰੀ ਤੋਂ ਇਹ ਕਸੇਲ ਹੋਇਆ ਜੀ ਪਿੰਡ।
ਜੀ।
ਬਾਕੀ ਜੀ ਇੱਕ ਰਮਾਇਣ ਦਾ ਜਿਹੜਾ ਪਾਰਟ ਆ ਸਾਡੇ ਮਾਝੇ ਦੀ ਇਲਾਕੇ ਦੀ ਧਰਤੀ ਦੇ ਵਿੱਚ, ਜਿਸ ਤਰ੍ਹਾਂ ਕਿ ਇੱਥੋਂ 16 ਕਿਲੋਮੀਟਰ ਦੀ ਦੂਰੀ ਤੇ ਮਹਿਜ ਰਾਮ ਤੀਰਥ ਆ।
ਜੀ।
ਭਗਵਾਨ ਬਾਲਮੀਕ ਜੀ ਨੇ ਉੱਥੇ ਜੋ ਵਿੱਦਿਆ, ਮਤਲਬ ਕਿ ਲਵ ਔਰ ਕੁਸ਼ ਨੇ ਭਗਵਾਨ ਬਾਲਮੀਕ ਜੀ ਤੋਂ ਵਿੱਦਿਆ ਹਾਸਲ ਕੀਤੀ। ਇੱਥੋਂ ਸਿਰਫ 16 ਕਿਲੋਮੀਟਰ ਦੀ ਦੂਰੀ ਤੇ ਆ। ਇੱਥੇ ਇੱਕ ਸਤਲਾਣੀ ਸਾਹਿਬ ਹੈ ਜੀ, ਗੁਰਦੁਆਰਾ ਸਾਹਿਬ, ਉੱਥੇ ਇੱਕ ਸੀਤਾ ਮਾਤਾ ਜੀ ਦੀ ਕੁਟੀਆ ਹੁੰਦੀ ਸੀ, ਉੱਥੇ ਜੰਗਲ ਹੁੰਦਾ ਸੀ ਕਿਸੇ ਸਮੇਂ, ਉਹ ਅੱਜ ਵੀ ਕੁਟੀਆ ਮੌਜੂਦ ਆ, ਤਕਰੀਬਨ 12 ਕਿਲੋਮੀਟਰ ਦੀ ਦੂਰੀ ਤੇ ਆ। ਦੂਸਰਾ ਜੀ, ਇੱਥੇ ਲਾਹੌਰ ਤੇ ਕਸੂਰ ਜਿਹੜੇ ਦੋਵੇਂ ਸ਼ਹਿਰ ਹੋਏ ਆ, ਲਵ ਔਰ ਕੁਸ਼ ਦੇ ਨਾਮ ਤੇ ਹੋਏ ਆ। ਇੱਥੋਂ ਤਕਰੀਬਨ 40 ਕਿਲੋਮੀਟਰ, 45 ਕਿਲੋਮੀਟਰ ਦੀ ਦੂਰੀ ਤੇ ਸਰਵਣ ਦੀ ਸਮਾਧ ਆ, ਜਿਹੜਾ ਜਸਤਰਵਾਲ ਪਿੰਡ ਆ, ਅਜਨਾਲੇ ਦੇ ਲਾਗੇ ਆ, 4 ਕਿਲੋਮੀਟਰ ਲਾਗੇ ਆ ਆਪਣਾ ਅਜਨਾਲੇ ਤੋਂ, ਉੱਥੇ ਸਰਵਣ ਦੀ ਸਮਾਧ ਆ। ਸੋ ਮੇਰੇ ਕਹਿਣ ਦਾ ਮਤਲਬ ਕਿ ਜਿਹੜਾ ਰਮਾਇਣ ਦਾ ਕਾਫੀ ਪਾਰਟ ਜੋ ਹੋਇਆ ਆ, ਇਸ ਮਾਝੇ ਦੀ ਧਰਤੀ ਦੇ ਵਿੱਚ ਹੋਇਆ ਆ, ਮਤਲਬ ਕਿ ਇਸ ਚੀਜ਼ ਤੋਂ ਪ੍ਰਮਾਣਿਤ ਹੁੰਦੀ ਆ। ਕੁਝ ਲੋਕਾਂ ਦੀ ਮਤਲਬ ਕਿ ਕਹਿਣ ਦਾ ਕਿ ਜਿਸ ਤਰ੍ਹਾਂ ਕਿ ਪਟਿਆਲੇ ਦੇ ਵਿੱਚ ਵੀ ਕਹਿ ਰਹੇ ਆ, ਕੋਈ ਛੱਤੀਸਗੜ੍ਹ ਦੇ ਵਿੱਚ ਕਹਿ ਰਹੇ ਭਗਵਾਨ ਰਾਮ ਦੇ, ਉਸ ਚੀਜ਼ ਨੂੰ ਅਸੀਂ ਡਿਨਾਈ ਨਹੀਂ ਕਰਦੇ, ਕਿਉਂਕਿ ਰਾਜੇ ਦਸ਼ਰਥ ਜੀ ਦੀਆਂ ਤਿੰਨ ਰਾਣੀਆਂ ਸੀਗੀਆਂ। ਹੋ ਸਕਦਾ ਰਾਣੀ ਕੈਕਈ ਦਾ ਉੱਥੇ ਪੇਕੇ ਹੋਣ, ਰਾਣੀ ਸੁਮਿਤਰਾ ਦੇ ਹੋਣ, ਲੇਕਿਨ ਮਾਤਾ ਕੌਸ਼ਲਿਆ ਜੀ ਦੇ ਜਿਹੜੇ ਪੇਕੇ ਆ, ਉਹ ਇੱਥੇ ਆ। ਰਾਜੇ ਕੌਸ਼ਲ ਦਾ ਸ਼ਹਿਰ ਇੱਥੇ ਹੁੰਦਾ ਸੀ, ਕੌਸ਼ਲ ਤੋਂ ਕਸੇਲ ਹੋਇਆ ਜੀ ਇਹ ਪਿੰਡ।
ਔਰ ਕਿਹਾ ਇਹ ਜਾਂਦਾ ਕਿ ਇੱਥੇ ਇੱਕ ਖੂਹੀ ਆ, ਮੰਦਿਰ ਦੇ ਪ੍ਰਾਂਗਣ ਦੇ ਵਿੱਚ ਇੱਕ ਖੂਹੀ ਆ, ਜਿਹੜੀ ਕਾਫੀ ਇਤਿਹਾਸਿਕ ਖੂਹੀ, ਔਰ ਕੀ ਇਤਿਹਾਸ ਕੀ ਹੈ ਉਸ ਖੂਹੀ ਦਾ?
ਇਹ ਸਾਹਮਣੇ ਖੂਹੀ ਹੈ ਜੀ।
ਜੀ।
ਇਹ ਖੂਹੀ ਦਾ ਇਤਿਹਾਸ ਇਹ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਵਿੱਚ ਉਹਨਾਂ ਦੇ ਪੇਟ ਦੇ ਵਿੱਚ ਦਰਦ ਰਹਿੰਦੀ ਸੀਗੀ। ਉਹ ਜਦੋਂ ਕਿਤੇ ਇੱਥੇ ਆਏ ਆ, ਨਤਮਸਤਕ ਹੋਏ ਮੰਦਿਰ ਦੇ ਵਿੱਚ, ਤੇ ਸਾਡੇ ਉਸ ਸਮੇਂ ਦੇ ਜਿਹੜੇ ਬਜ਼ੁਰਗ ਸੀਗੇ, ਉਦੋਂ ਜਿਹੜੇ ਸੇਵਾ ਕਰਦੇ ਸੀਗੇ, ਉਹਨਾਂ ਨੇ ਕਿਹਾ, "ਮਹਾਰਾਜ ਜੀ, ਜਲ ਛਕੋ।" ਕਹਿੰਦੇ, "ਨਹੀਂ, ਮੇਰੇ ਵਾਸਤੇ ਜਿਹੜਾ ਪਾਣੀ ਆ, ਉਹ ਸਿਰਫ ਪਹਾੜੀ ਪਾਣੀ ਮੈਨੂੰ ਸੁਕਾਉਂਦਾ ਆ ਤੇ ਹਰਿਦੁਆਰ ਤੋਂ ਮੈਨੂੰ ਪਾਣੀ ਆਉਂਦਾ, ਮੈਨੂੰ ਹੋਰ ਕੋਈ ਪਾਣੀ ਪੀਣ ਵਾਸਤੇ ਮੈਨੂੰ ਕੋਈ ਸੁਕਾਉਂਦਾ ਨਹੀਂ ਆ।" ਉਹਨਾਂ ਕਿਹਾ, "ਨਹੀਂ ਮਹਾਰਾਜ, ਤੁਸੀਂ ਇਹ ਖੂਹੀ ਦਾ ਜਲ ਪੀ ਕੇ ਦੇਖੋ, ਤੁਹਾਡੇ ਪੀਣ ਲਾਇਕ ਆ।" ਜਦੋਂ ਇੱਥੋਂ ਜਲ ਪੀਤਾ, ਉਹਨਾਂ ਨੂੰ ਪੇਟ ਦੀ ਦਰਦ ਠੀਕ ਹੋਈ, ਉਹਨਾਂ ਨੇ ਮਹਿਸੂਸ ਆਪਣੇ ਆਪ ਨੂੰ ਠੀਕ ਕੀਤਾ ਤੇ ਉਹਨਾਂ ਨੇ ਖੁਸ਼ ਹੋ ਕੇ ਇਸ ਮੰਦਿਰ ਦੇ ਨਾਮ ਦੇ ਉੱਪਰ 1800 ਰੁਪਏ ਸਾਲਾਨਾ ਜਗੀਰ ਲਾਈ ਸੀਗੀ, ਜਿਹੜੀ ਕਿ ਆਪਾਂ ਉਸ ਸਮੇਂ 100 ਰੁਪਏ ਦੀ ਕੀਮਤ ਅੱਜ ਦੇ ਕਰੋੜ ਦੇ ਬਰਾਬਰ ਆਪਾਂ ਗਿਣ ਸਕਦੇ ਉਸ ਦੀ ਵੈਲਿਊ। ਔਰ ਤਕਰੀਬਨ ਜ਼ਮੀਨ ਵੀ ਕਾਫੀ ਲਗਾਈ ਸੀਗੀ ਮਹਾਰਾਜਾ ਰਣਜੀਤ ਸਿੰਘ ਜੀ ਨੇ, ਲੇਕਿਨ ਪਿੰਡ ਦੇ ਵਿੱਚ ਸਾਡੇ ਸੁਤੰਤਰਤਾ ਸੰਗਰਾਮੀ ਬਹੁਤ ਹੋਏ ਆ, ਦੇਸ਼ ਭਗਤ, ਔਰ ਉਹਨਾਂ ਨੇ ਵਿਰੋਧ ਕੀਤਾ ਸੀ ਅੰਗਰੇਜ਼ਾਂ ਦਾ। ਉਹਨਾਂ ਦੇ ਵਿਰੋਧ ਦੇ ਕਾਰਨ ਹੀ ਉਹਨਾਂ ਨੇ ਜ਼ਮੀਨ ਜਿਹੜੀ ਆਪਣੇ ਪਿੱਠੂਆਂ ਨੂੰ ਡਿਵਾਈਡ ਕਰ ਦਿੱਤੀ, ਵੰਡ ਦਿੱਤੀ ਗੁੱਸੇ ਵਿੱਚ ਆ ਕੇ। ਔਰ ਅੱਜ ਵੀ 3.5 ਏਕੜ ਜ਼ਮੀਨ ਜਿਹੜੀ ਆ ਮੰਦਿਰ ਦੇ ਨਾਮ ਦੇ ਉੱਪਰ ਉਹਦੀ ਜਿਹੜੀ ਜ਼ਮੀਨ ਹੈ ਜੀ, ਵਾਹੀਯੋਗ ਜਿਹੜੀ। ਤੇ ਇਸ ਤੋਂ ਇਲਾਵਾ ਉਹਦਾ ਜਿਹੜਾ ਠੇਕਾ ਆ, ਉਹ ਮੰਦਿਰ ਦੀ ਸੇਵਾ ਦੇ ਵਿੱਚ ਲੱਗਦਾ ਜੀ।
ਮੰਦਿਰ ਦੇ ਪਹਿਲੇ ਜੋ ਹਾਲਾਤ ਸੀ, ਜਿਸ ਤਰੀਕੇ ਦੇ ਨਾਲ ਮੰਦਿਰ ਦਾ ਕੰਮ ਚੱਲਦਾ ਸੀ, ਔਰ ਹੁਣ ਮੰਦਿਰ ਦੇ ਕਿਸ ਤਰ੍ਹਾਂ ਦੇ ਨਾਲ ਹਾਲਾਤ ਨੇ, ਔਰ ਸਰਕਾਰ ਵੱਲੋਂ ਕੋਈ ਸਹਿਯੋਗ ਮੰਦਿਰ ਨੂੰ, ਕਿਉਂਕਿ ਬੜਾ ਇਤਿਹਾਸਿਕ ਮੰਦਿਰ ਹੈ, ਜਾਂ ਕਿਸੇ ਸੰਸਥਾ ਦੇ ਨਾਲ ਕੋਈ ਸੰਪਰਕ ਕੀਤਾ ਗਿਆ ਹੋਵੇ ਮੰਦਿਰ ਨੂੰ ਹੋਰ ਬਿਹਤਰ ਜਿਹੜਾ ਵਾ ਇਸ ਦਾ ਪ੍ਰਚਾਰ ਜਿਹੜਾ, ਕਿਉਂਕਿ ਕੋਈ ਪ੍ਰਚਾਰ ਨਹੀਂ ਹੈ ਇਸ ਮੰਦਿਰ ਦਾ ਕੋਈ। ਜ਼ਿਆਦਾਤਰ ਜੋ ਇਤਿਹਾਸਿਕ ਸਥਾਨ ਜਿਹੜੇ ਹੁੰਦੇ ਨੇ ਉਹ ਲੋਕਾਂ ਨੂੰ ਪਤਾ ਹੁੰਦਾ, ਪਰ ਇਸ ਜਗ੍ਹਾ ਤੇ ਅੰਮ੍ਰਿਤਸਰ ਦੇ ਵਸਨੀਕ ਵੀ ਜਿਹੜੇ ਨੇ ਉਹਨਾਂ ਨੂੰ ਵੀ ਇਸ ਮੰਦਿਰ ਦੇ ਬਾਰੇ ਘੱਟ ਜਿਹੜੀ ਜਾਣਕਾਰੀ ਹੈ।
ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਤੁਹਾਨੂੰ ਇੱਕ ਜਾਣਕਾਰੀ ਦੇ ਦਾਂ ਕਿ ਅੱਜ ਤੋਂ ਤਕਰੀਬਨ 70-80 ਸਾਲ ਪਹਿਲਾਂ ਜੋ ਇਹ ਮੇਲਾ ਸੀਗਾ, ਇਲਾਕੇ ਦਾ ਸਭ ਤੋਂ ਵੱਡਾ ਮੇਲਾ ਹੁੰਦਾ ਸੀਗਾ। ਜੀ। ਬਹੁਤ ਭਾਰੀ 8-8 ਦਿਨ ਮੇਲਾ ਲੱਗਦਾ ਸੀਗਾ। ਬੈਲ, ਊਠਾਂ ਦੀਆਂ ਦੌੜਾਂ, ਘੋੜਿਆਂ ਦੀਆਂ ਦੌੜਾਂ, ਕਬੱਡੀ, ਕੁਸ਼ਤੀ ਮੁਕਾਬਲੇ ਹੁੰਦੇ ਸੀਗੇ ਔਰ ਬਹੁਤ ਭਾਰੀ ਮੇਲਾ ਲੱਗਦਾ ਸੀ। ਬਜ਼ੁਰਗਾਂ ਦੇ ਦੱਸਣ ਮੁਤਾਬਕ ਕਹਿੰਦੇ ਕਿ 3-3 ਕਿਲੋਮੀਟਰ ਤੱਕ ਇੱਥੇ ਲਾਈਨਾਂ ਲੱਗ ਜਾਂਦੀਆਂ, ਮਤਲਬ ਕਿ ਰਸ਼ ਹੁੰਦਾ ਸੀਗਾ, ਬੜਾ ਮੇਲਾ ਭਾਰੀ ਲੱਗਦਾ ਸੀ। ਪਰ ਪਾਕਿਸਤਾਨ ਇੰਡੀਆ ਦੀ ਵੰਡ ਹੋਣ ਦੇ ਕਾਰਨ ਮੇਲਾ ਘਟਦਾ ਗਿਆ, ਹੌਲੀ ਹੌਲੀ ਮਾਹੌਲ ਖਰਾਬ ਹੋਣ ਦੇ ਕਾਰਨ ਮੇਲਾ ਬੰਦ ਹੋ ਗਿਆ। ਔਰ ਦੁਬਾਰਾ 1996-97 ਦੇ ਵਿੱਚ ਉਸ ਸਮੇਂ ਦੇ ਜਿਹੜੇ ਸਰਪੰਚ ਦਰਬਾਰ ਸਿੰਘ ਸੀ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਉਹਨਾਂ ਨੇ ਮਿਹਨਤ ਕਰਕੇ ਇਸ ਮੇਲੇ ਨੂੰ ਦੁਬਾਰਾ ਚਾਲੂ ਕਰਵਾਇਆ। ਔਰ ਹੁਣ ਤਾਂ ਸੋਸ਼ਲ ਮੀਡੀਆ ਦੇ ਜ਼ਰੀਏ, ਜਦੋਂ ਦਾ ਸੋਸ਼ਲ ਮੀਡੀਆ ਆਇਆ, ਸੰਗਤ ਨੂੰ, ਲੋਕਾਂ ਨੂੰ ਕਾਫੀ ਇਸ ਮਤਲਬ ਕਿ ਮੰਦਿਰ ਦੇ ਇਤਿਹਾਸ ਦੀ ਜਾਣਕਾਰੀ ਦੁਬਾਰਾ ਹਾਸਲ ਹੋ ਰਹੀ ਆ। ਔਰ ਮੇਲਾ ਦੁਬਾਰਾ ਹੁਣ ਕਾਫੀ ਭਾਰੀ ਲੱਗਣ ਲੱਗ ਪਿਆ, ਦੁਬਾਰਾ ਮੇਲਾ ਬਹੁਤ ਵੱਡਾ ਮੇਲਾ ਲੱਗਣ ਲੱਗ ਪਿਆ।
ਕਿੰਨੇ ਦਿਨ ਜਿਹੜਾ ਮੇਲਾ ਵਾ, ਸ਼ਿਵਰਾਤਰੀ ਦਾ ਜਿਹੜਾ ਮੇਲਾ, ਉਹ ਕਿੰਨੇ ਦਿਨ ਚੱਲਦਾ?
ਹੁਣ ਤਾਂ ਜੀ ਜਿਸ ਤਰ੍ਹਾਂ ਇੱਕ ਦਿਨ ਪਹਿਲਾਂ ਰਾਤ ਨੂੰ ਜਾਗਰਣ ਹੁੰਦਾ ਆ ਤੇ ਇੱਕ ਦਿਨ ਹੀ ਮੇਲਾ ਲੱਗਦਾ। ਹੌਲੀ ਹੌਲੀ ਮੇਲਾ ਵਧੇਗਾ, ਜਿਉਂ ਜਿਉਂ ਮੇਲਾ ਵਧੇਗਾ ਫਿਰ ਉਸੇ ਹਿਸਾਬ ਨਾਲ ਦਿਨ ਵੀ ਵੱਧ ਜਾਣਗੇ ਮਤਲਬ ਕਿ। ਤੇ ਬਾਕੀ ਜੀ ਇਹ ਜਿਹੜਾ ਸਰਕਾਰ ਵੱਲੋਂ ਤੁਸੀਂ ਕਹਿ ਰਹੇ ਜੇ ਕਿ ਸਰਕਾਰ ਵੱਲੋਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਨਾ ਤਾਂ ਅੰਗਰੇਜ਼ ਗਵਰਨਮੈਂਟ ਨੇ ਕੋਈ ਇੱਥੇ ਕੋਈ ਉਸ ਸਮੇਂ ਕੋਈ ਗ੍ਰਾਂਟ ਵਧਾਈ ਜਿਹੜੀ 1800 ਰੁਪਏ ਸਾਲਾਨਾ ਜਗੀਰ ਲਾਈ ਸੀ, ਨਾ ਹੀ ਇੰਡੀਅਨ ਗਵਰਨਮੈਂਟ ਨੇ ਕੋਈ ਮਤਲਬ ਕਿ ਉਹਨੂੰ ਵਾਧਾ ਕੀਤਾ। ਉਹ 1800 ਦੀ 1800 1997 ਤੱਕ ਜਦ ਤੱਕ ਮਾਲੀਆ ਤਰਦਾ ਸੀ ਤਦ ਤੱਕ ਇਹੀ ਮਤਲਬ ਕਿ 1800 ਰੁਪਏ ਰਹੀ। ਲੇਕਿਨ ਜੀ, ਹੁਣ ਸਾਡੇ ਇਲਾਕੇ ਦੇ ਪਿੱਛੇ 2017 ਤੋਂ 22 ਤੱਕ ਐਮਐਲਏ ਧਰਮਵੀਰ ਅਗਨੀਹੋਤਰੀ ਜੀ ਬਣੇ।
ਸਾਲਾਨਾ। ਜੀ।
ਪਹਿਲੀ ਵਾਰੀ ਕਾਂਗਰਸ ਦੀ ਸਰਕਾਰ ਦੇ ਵਿੱਚ 5 ਲੱਖ ਰੁਪਏ ਜਿਹੜੀ ਗ੍ਰਾਂਟ ਆ ਉਹ ਜਾਰੀ ਕੀਤੀ ਗਈ ਔਰ ਉਸ ਸਮੇਂ ਇਹ ਜਿਹੜੀ ਆਪਣਾ ਹਾਲ ਬਣਿਆ। ਔਰ ਇਸ ਤੋਂ ਇਲਾਵਾ ਹੋਰ ਕੋਈ ਮਤਲਬ ਕਿ ਸਰਕਾਰੀ ਸਹਾਇਤਾ ਨਹੀਂ, ਲੇਕਿਨ ਅਸੀਂ ਅਪਰੋਚ ਕਰ ਰਹੇ ਹਾਂ ਤਕਰੀਬਨ ਸੈਂਟਰ ਗਵਰਨਮੈਂਟ ਤੱਕ ਔਰ ਜੋ ਇਹਦਾ ਹੈਗਾ।
ਪੰਜਾਬ ਗਵਰਨਮੈਂਟ ਤੱਕ ਕੋਈ ਅਪਰੋਚ ਹੋਈ ਜਾਂ ਉਹਨਾਂ ਦਾ ਕੋਈ ਨੁਮਾਇੰਦੇ ਜਾਂ ਇੱਥੋਂ ਦੇ ਵਿਧਾਇਕ ਜਿਹੜੇ ਨੇ ਉਹ ਆਏ ਹੋਣ ਤੁਹਾਡੇ ਕੋਲ?
ਅਸੀਂ ਜੇ ਹੁਣ ਵੀ ਜਦੋਂ ਵੀ ਆਉਂਦੇ ਆ, ਵਿਧਾਇਕ ਆਉਂਦੇ ਆ, ਉਹਨਾਂ ਨਾਲ ਗੱਲਬਾਤ ਕਰੀਦੀ ਆ, ਲੇਕਿਨ ਇਹ ਸੈਂਟਰ ਲੈਵਲ ਦੀਆਂ ਗੱਲਾਂ ਨੇ ਔਰ ਹੈਰੀਟੇਜ ਡਿਪਾਰਟਮੈਂਟ ਔਰ ਟੂਰਿਸਟ ਵਿਭਾਗ ਜਿਹੜਾ ਇਹ ਸੈਂਟਰ ਲੈਵਲ ਦੀਆਂ ਗੱਲਾਂ ਨੇ ਔਰ ਅਸੀਂ ਉੱਥੇ ਅਪਰੋਚ ਕਰ ਰਹੇ ਹਾਂ। ਸਾਡੀ ਸੀਤਲਾ ਮੰਦਿਰ ਜਿਹੜੇ ਗੁਰਦੁਆਰਾ ਕਮੇਟੀ, ਸੌਰੀ, ਸੀਤਲਾ ਮੰਦਿਰ ਕਮੇਟੀ ਜਿਹੜੀ ਆ, ਉਹਨਾਂ ਦੇ ਨਾਲ ਵੀ ਸਾਡੀ ਰਾਬਤਾ ਹੋ ਰਿਹਾ ਔਰ ਜਿਹੜੇ ਸੈਂਟਰ ਤੱਕ ਅਪਰੋਚ ਕਰ ਰਹੇ ਆ, ਜਿਸ ਤਰ੍ਹਾਂ ਕਿ ਕੋਈ ਉੱਥੋਂ ਦੇ ਸਾਡੇ ਅੰਮ੍ਰਿਤਸਰ ਦੇ ਕੋਈ ਤਰੁਣ ਚੁੱਘ ਸਾਹਿਬ ਜਾਂ ਸਾਡੇ ਆਪਣੇ ਉੱਥੋਂ ਦੇ ਜਿਹੜੇ ਮਤਲਬ ਕਿ ਰਾਜ ਸਭਾ ਦੇ ਕੋਈ ਮੈਂਬਰ ਨੇ ਜਿਹੜੇ ਸ਼ਵੇਤ ਮਲਿਕ ਜੀ, ਅਸੀਂ ਉੱਥੋਂ ਤੱਕ ਵੀ ਅਪਰੋਚ ਕਰ ਰਹੇ ਵੀ ਉਹਨਾਂ ਦੇ ਜ਼ਰੀਏ ਵੀ ਕੋਈ ਜਿਹੜਾ ਇੰਡੀਅਨ ਗਵਰਨਮੈਂਟ ਨੂੰ ਸੰਦੇਸ਼ਾ ਪਹੁੰਚਾਇਆ ਜਾਵੇ ਕਿ ਮੰਦਿਰ ਬਹੁਤ ਇਤਿਹਾਸਕ, ਬੜਾ ਪੁਰਾਣਾ ਮੰਦਿਰ ਆ, ਇਸ ਦੀ ਸਾਰ ਲਈ ਜਾਵੇ।
ਜੀ, ਜੀ। ਸ਼ੁਕਰੀਆ ਸਰ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।
ਜੀ ਬਿਲਕੁਲ, ਇਤਿਹਾਸਿਕ ਮੰਦਿਰ ਹੈ ਔਰ ਜਿਸ ਤਰੀਕੇ ਦੇ ਨਾਲ ਇਤਿਹਾਸ ਮੰਦਿਰ ਦੀ ਜਾਣਕਾਰੀ ਜਿਹੜੀ ਦਿੱਤੀ ਗਈ ਹੈ, ਉਸ ਦੇ ਨਾਲ ਅਸੀਂ ਜਿਹੜੇ ਸੰਗਤ ਜਿਹੜੀ ਇੱਥੇ ਆਉਂਦੀ ਹੈ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਵੱਡੇ ਤਾਦਾਦ ਦੇ ਵਿੱਚ ਹੁਣ ਸੰਗਤ ਵੀ ਜਿਹੜੀ ਹੈ ਅੰਮ੍ਰਿਤਸਰ ਸ਼ਹਿਰ ਤੋਂ ਜਿਹੜੀ ਹੈ ਉਹ ਇੱਥੇ ਨਤਮਸਤਕ ਹੁੰਦੀ ਆ ਕੇ ਔਰ ਉਹਨਾਂ ਦੇ ਵੱਲੋਂ ਵੀ ਕਈ ਤਰ੍ਹਾਂ ਦੇ ਉਪਰਾਲੇ ਜਿਹੜੇ ਨੇ ਇਸ ਜਗ੍ਹਾ ਤੇ ਮੰਦਿਰ ਦੇ ਇਸ ਜਿਹੜਾ ਇਸ ਦੀ ਉਸਾਰੀ ਦੇ ਲਈ, ਇਸ ਨੂੰ ਹੋਰ ਜਿਹੜਾ ਬਿਹਤਰ ਬਣਾਉਣ ਦੇ ਲਈ ਕੀਤੇ ਜਾ ਰਹੇ ਨੇ। ਔਰ ਜਿਹੜੇ ਇਸ ਸਮੇਂ ਪੁਜਾਰੀ ਜਿਹੜੇ ਨੇ, ਜਿਹੜੇ ਇੱਥੇ ਜਿਹੜੇ ਸੰਗਤ ਜਿਹੜੀ ਹੈ, ਜਿਹੜੇ ਸ਼ਰਧਾਲੂ ਜਿਹੜੇ ਨੇ ਇੱਥੇ ਪਹੁੰਚੇ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨੇ ਆ ਕਿ ਉਹਨਾਂ ਦਾ ਕੀ ਕਹਿਣਾ ਹੈ।
ਜੈਕਾਰਾ ਮਾਂ ਵੈਸ਼ਨੋ ਦੇਵੀ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਕਸੇਲ ਮਹਾਦੇਵ ਜੀ ਦਾ।
ਬਿਲਕੁਲ, ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਦੇ ਨਾਲ ਸੰਗਤਾਂ ਦੀ ਜੈ ਘੋਸ਼ ਭੋਲੇਨਾਥ ਦੇ, ਜੈ ਘੋਸ਼ ਭੋਲੇਨਾਥ ਦੇ ਨਾਅਰੇ ਜਿਹੜੇ ਨੇ ਉਹ ਜੈ ਘੋਸ਼ ਜਿਹੜੀ ਆ ਹੋ ਰਹੀ ਹੈ। ਤੁਸੀਂ ਸੁਣ ਸਕਦੇ ਹੋ ਮੇਰੇ ਮਗਰ ਜਿਹੜੇ ਸ਼ਰਧਾਲੂ ਜਿਹੜੇ ਨੇ ਉਹਨਾਂ ਵੱਲੋਂ ਭਗਵਾਨ ਭੋਲੇਨਾਥ ਦੇ ਜੈ ਘੋਸ਼ ਜਿਹੜੀ ਉਹ ਕੀਤੀ ਜਾ ਰਹੀ ਹੈ। ਔਰ ਸ਼ਿਵਰਾਤਰੀ ਦੇ ਮਹਾਪਰਵ ਤੇ ਕਿਸ ਤਰ੍ਹਾਂ ਦੇ ਪ੍ਰੋਗਰਾਮ ਰਹਿਣਗੇ ਸ਼ਰਧਾਲੂਆਂ ਵੱਲੋਂ, ਉਸ ਦੇ ਲਈ ਵੀ ਅਸੀਂ ਜਾਣਕਾਰੀ ਜਿਹੜੀ ਇਹਨਾਂ ਕੋਲੋਂ ਲੈਂਦੇ ਹਾਂ। ਜੀ ਸਰ, ਮਹਾਸ਼ਿਵਰਾਤਰੀ ਦਾ ਜਿਹੜਾ ਤਿਉਹਾਰ ਹੈ ਉਹ ਆ ਰਿਹਾ ਹੈ, ਕੁਝ ਹੀ ਦਿਨ ਰਹਿ ਗਏ ਨੇ ਹੁਣ ਮਹਾਸ਼ਿਵਰਾਤਰੀ ਦੇ ਤਿਉਹਾਰ ਤੇ। ਕਿਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਨੇ ਉਹ ਸ਼ਰਧਾਲੂਆਂ ਵੱਲੋਂ, ਸੰਗਤਾਂ ਵੱਲੋਂ ਜਿਹੜੇ ਇੱਥੇ ਰਹਿਣਗੇ? ਔਰ ਸਭ ਤੋਂ ਪਹਿਲੇ ਤੁਹਾਡੇ ਨਾਲ ਗੱਲ ਕਰਨੀ ਹੈ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਰਾਜੂ ਰਾਜਪੂਤ ਜੀ। ਪਹਿਲੇ ਤੇ ਜੀ ਮਹਾਸ਼ਿਵਰਾਤਰੀ ਦੀਆਂ ਸਾਰੀਆਂ ਸੰਗਤਾਂ ਨੂੰ ਕਸੇਲ ਧਾਮ ਪਰਿਵਾਰ ਵੱਲੋਂ ਬਹੁਤ ਬਹੁਤ ਵਧਾਈਆਂ। ਮਹਾਦੇਵ ਸਭ ਤੇ ਕਿਰਪਾ ਕਰਨ, ਸਾਰੇ ਆਪਣੇ ਘਰਾਂ 'ਚ ਖੁਸ਼ ਰਹਿਣ। ਹਰ ਹਰ ਮਹਾਦੇਵ।
ਸ਼ਿਵਰਾਤਰੀ ਤੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਰਹਿਣਗੀਆਂ?
ਸ਼ਿਵਰਾਤਰੀ ਤੇ ਜੀ ਬਹੁਤ ਵਧੀਆ ਤਿਆਰੀਆਂ ਰਹਿੰਦੀਆਂ ਜੀ, ਜੋ ਆਪਾਂ ਸੋਚ ਹੀ ਵੀ ਨਹੀਂ ਸਕਦੇ। ਇਹ ਤਿਆਰੀਆਂ ਕਰਾਉਣ ਵਾਲੇ ਮਹਾਦੇਵ ਹੀ ਆ ਜਿਹੜੇ ਕਰਾਉਂਦੇ ਨੇ। ਅਸੀਂ ਤੇ ਬੱਚੇ ਉਹਨਾਂ ਦੇ ਜਿਹੜੇ ਤਿਆਰੀਆਂ ਕਰਦੇ ਆ। ਇਹ ਉਹਨਾਂ ਦੀ ਕਿਰਪਾ ਨਾਲ ਸਭ ਕੁਝ ਵਧੀਆ ਹੁੰਦਾ ਜੀ। ਕਸੇਲ ਧਾਮ ਵਿੱਚ ਇਹ ਸ਼ਿਵਰਾਤਰੀ, ਸਾਵਣ ਮਹੀਨਾ, ਹਰ ਤਿਉਹਾਰ ਬਹੁਤ ਧੂਮ ਧਾਮ ਨਾਲ ਮਨਾਇਆ ਜਾਂਦਾ ਵਾ। ਸਾਰੇ ਪਰਿਵਾਰ ਨਾਲ ਰਲ ਮਿਲ ਕੇ ਮਨਾਇਆ ਜਾਂਦਾ ਵਾ ਤੇ ਇਹ ਮਨਾਏ ਜਾਣੇ ਆ ਤੇ ਮੰਨਦੇ ਰਹਿਣੇ ਆ।
ਬੜਾ ਇਤਿਹਾਸਿਕ ਸਥਾਨ ਹੈ ਔਰ ਸ਼੍ਰੀ ਰਾਮਚੰਦਰ ਜੀ ਦਾ ਨਨਿਹਾਲ ਔਰ ਨਾਨਕੇ ਤਾਂ ਸਭ ਨੂੰ ਪਿਆਰੇ ਹੁੰਦੇ ਨੇ। ਤੁਸੀਂ ਫਿਰ ਕਿਵੇਂ ਦੇਖ
ਅਸੀਂ ਜੀ ਮਹਾਦੇਵ ਜੀ ਦੇ ਕਸੇਲ ਧਾਮ ਦੇ ਵਿੱਚ 10 ਜਾਂ 12 ਸਾਲ ਹੋ ਗਏ ਤਕਰੀਬਨ ਆਉਂਦਿਆਂ ਨੂੰ। ਇਹ ਧਾਮ ਦੇ ਵਿੱਚ ਤੁਸੀਂ ਬਸ ਕੋਈ ਸੋਚ ਕੇ ਹੋਣਾ ਕਿ ਬਸ ਚੀਜ਼ ਚਾਹੀਦੀ ਆ, ਚੀਜ਼ ਮੰਗਣੀ ਆ, ਉਹ ਤੁਹਾਡੇ ਬਿਨਾਂ ਪੁੱਛੇ, ਬਿਨਾਂ ਹਰ ਚੀਜ਼ ਤੁਹਾਨੂੰ ਮਿਲਣੀ ਹੈ ਮਹਾਦੇਵ ਦੇ ਦਰਬਾਰ ਦੇ ਵਿੱਚ। ਬਸ ਇਹ ਆਪਾਂ ਇਹੀ ਅਰਦਾਸ ਕਰਕੇ ਆਈਦਾ ਜੀ, ਬਸ ਕਿਰਪਾ ਮਹਾਦੇਵ ਜੀ ਦੀ।
ਜੀ ਸਰ, ਕੀ ਨਾਮ ਹੈ ਜੀ?
ਵਿਨੋਦ ਕੁਮਾਰ ਜੀ।
ਵਿਨੋਦ ਜੀ, ਕਦੋਂ ਤੋਂ ਤੁਸੀਂ ਆ ਰਹੇ ਹੋ?
12-13 ਸਾਲ ਹੋ ਗਏ ਜੀ, ਲਗਾਤਾਰ ਬਾਬਾ ਜੀ ਦੇ ਚਰਨਾਂ 'ਚ ਲੱਗੇ ਹੋਏ ਆ ਸੇਵਾ 'ਚ। ਆਨੰਦ ਆ ਰਿਹਾ ਜੀ ਫੁੱਲ। ਸਾਡੇ ਕਸੇਲ ਧਾਮ ਦਾ ਨਾ ਇੱਕ ਛੋਟਾ ਜਿਹਾ ਡਾਇਲੋਗ ਆ ਬਾਬਾ ਜੀ ਦਾ, ਜਿਹਦੇ ਸਿਰ ਤੇ ਭੋਲਾ, ਉਹਨੂੰ ਕਾਹਦਾ ਰੌਲਾ। ਜਦੋਂ ਬਾਬਾ ਜੀ ਦਾ ਸਿਰ ਤੇ ਹੱਥ ਆ ਜਾਂਦਾ ਨਾ, ਫਿਰ ਰੌਲਾ ਰਹਿੰਦਾ ਹੀ ਨਹੀਂ ਆ ਦੁਨੀਆਦਾਰੀ ਦਾ। ਬਸ ਆਨੰਦ ਹੀ ਲੁੱਟਣ ਦੇ ਆ ਤੇ ਆਨੰਦ ਹੀ ਲੁੱਟਦੇ ਰਹਿਣੇ। ਇਹ ਧਾਮ ਤੋਂ ਬਿਨਾਂ ਇੱਕ ਸੋਮਵਾਰ ਮਿਸ ਹੋ ਜੇ ਨਾ ਸਾਡਾ, ਇੱਕ ਹਫ਼ਤੇ ਦੇ ਸੋਮਵਾਰ ਮਿਸ ਹੋ ਗਿਆ, ਤੇ ਹਫ਼ਤਾ ਐਂ ਲੱਗਦਾ ਪਤਾ ਨਹੀਂ ਕੀ ਹੋ ਗਿਆ। ਇੰਨਾ ਆਨੰਦ ਆ ਇੱਥੇ, ਇੰਨਾ ਆਨੰਦ। ਤੇ ਜਦੋਂ ਬਾਬਾ ਜੀ ਬਾਂਹ ਫੜ ਲੈਂਦੇ ਨਾ ਇੱਕ ਵਾਰੀ, ਤੇ ਕਿਰਪਾ ਹੀ ਇੰਨੀ ਕਿ ਸੋਚ ਤੋਂ ਬਾਹਰ ਹੁੰਦੀ ਹੈ ਉਹਨਾਂ ਦੀ ਕਿਰਪਾ ਫੁੱਲ।
ਸ਼ਿਵਰਾਤਰੀ ਆ ਰਹੀ ਹੈ, ਕਿਸ ਤਰ੍ਹਾਂ ਦੇ ਪ੍ਰਬੰਧ ਰਹਿਣਗੇ?
ਅੱਜ ਦੇਖੋ ਜੀ, ਹਲਦੀ ਦੀ ਰਸਮ ਚੱਲ ਜਾਂਦੀ ਆ ਔਰ ਨਾਲ ਮਹਿੰਦੀ ਲੱਗੇਗੀ ਬਾਬਾ ਜੀ ਨੂੰ। ਸ਼ੁੱਕਰਵਾਰ ਸੰਗਰਾਂਦ ਆ, ਉਦੋਂ ਬਾਬਾ ਜੀ ਨੂੰ ਸ਼ਗਨ ਲਾਇਆ ਦਾ ਆ। ਤੇ ਫਿਰ ਐਤਵਾਰ ਹੁੰਮ ਹੁਮਾ ਕੇ ਰਾਤ ਤੋਂ, ਸ਼ਨੀਵਾਰ ਰਾਤ ਤੋਂ ਲੈ ਕੇ ਸਾਰੀ ਰਾਤ ਪ੍ਰੋਗਰਾਮ ਚੱਲੇਗਾ, ਇਸ਼ਨਾਨ ਚੱਲਣਗੇ, ਨਾਲ ਜਾਗਰਣ ਹੁੰਦਾ ਹੈ। ਉਸ ਤੋਂ ਬਾਅਦ ਅਗਲਾ ਦਿਨ ਸੋਮਵਾਰ ਆ ਗਿਆ ਸ਼ਿਵਰਾਤਰੀ ਵਾਲਾ, ਪੂਰੀ ਫੁੱਲ ਭੀੜ, ਇੱਥੋਂ ਲੈ ਕੇ ਕਿਲੋ 1.5 ਕਿਲੋਮੀਟਰ ਤੱਕ ਬਾਬਾ ਜੀ ਦੇ ਦਰਸ਼ਨਾਂ ਦੀ ਲਾਈਨ ਲੱਗੀ ਰਹਿੰਦੀ ਆ। ਨਾਲ ਪਕਵਾਨ ਰਹਿੰਦੇ ਬਾਬਾ ਜੀ ਦੇ ਅੱਛੇ ਅੱਛੇ, ਪੂਰੇ ਲੰਗਰ ਹਾਲ ਦੇ ਵਿੱਚ ਪੂਰਾ, ਨਾਲ ਇੱਧਰ ਬਾਹਰ ਸਾਰੇ ਕਿਤੇ ਸਨੈਕਸ ਕੀ, ਵੈਰਾਈਟੀਆਂ ਕੀ, ਇੰਨੇ ਕਿ ਅਮਰਨਾਥ ਵਾਲੀ ਫੀਲਿੰਗ ਲਈਦੀ ਹੈ ਇੱਥੇ ਆ ਕੇ ਵੀ ਬਾਬਾ ਜੀ ਦੇ। ਤੇ ਬਹੁਤ ਕਿਰਪਾ ਬਾਬਾ ਜੀ ਦੀ, ਸਾਰਿਆਂ ਦੀ ਕਿਰਪਾ ਬਣੀ ਰਵੇ। ਸਾਰੇ ਹੁੰਮ ਹੁਮਾ ਕੇ ਸ਼ਿਵਰਾਤਰੀ ਤੇ ਪਹੁੰਚੋ, ਬਾਬਾ ਜੀ ਦਾ ਗੁਣਗਾਨ ਕਰੋ ਤੇ ਆਸ਼ੀਰਵਾਦ ਪ੍ਰਾਪਤ ਕਰੋ। ਹਰ ਹਰ ਮਹਾਦੇਵ।
ਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਹੈ ਸਾਹਿਲ ਸ਼ਰਮਾ।
ਸਾਹਿਲ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇਸ ਸਥਾਨ ਤੇ?
ਮੈਨੂੰ ਆਪਣਾ ਹੋ ਗਏ 6-7 ਸਾਲ ਹੋ ਗਏ ਮਤਲਬ ਆਉਂਦੇ। ਹਾਂਜੀ।
ਕੀ ਕਹਿਣਾ ਚਾਹੋਗੇ?
ਹਾਂਜੀ, ਮਤਲਬ ਮੈਂ ਇਹੋ ਕਹਿਣਾ ਚਾਹੁੰਦਾ ਮਤਲਬ ਵੀ ਪ੍ਰਾਚੀਨ ਮੰਦਿਰ ਹੈ, ਸਾਰਿਆਂ ਨੂੰ ਮਤਲਬ ਆਉਣਾ ਚਾਹੀਦਾ ਇੱਥੇ ਤੇ ਆਪਣਾ ਦਰਸ਼ਨ ਕਰੋ ਭੋਲੇ ਬਾਬਾ ਦੇ। ਹਾਂਜੀ।
ਜੀ ਬਿਲਕੁਲ, ਸੰਗਤਾਂ ਦੇ ਵਿੱਚ ਖਾਸਾ ਉਤਸ਼ਾਹ ਜਿਹੜਾ ਹੈ ਮਹਾਸ਼ਿਵਰਾਤਰੀ ਨੂੰ ਲੈ ਕੇ ਜਿਹੜਾ ਹੈ ਉਹ ਵੇਖਣ ਨੂੰ ਮਿਲ ਰਿਹਾ ਹੈ। ਔਰ ਅੱਜ ਜਿਹੜੀ ਆ ਭਗਵਾਨ ਭੋਲੇਨਾਥ ਦੀ ਮਹਿੰਦੀ ਰਸਮ, ਹਲਦੀ ਰਸਮ ਜਿਹੜੀ ਹੈ ਉਹ ਅੱਜ ਇੱਥੇ ਕੀਤੀ ਜਾਏਗੀ। ਔਰ ਸ਼ਰਧਾਲੂਆਂ ਵੱਲੋਂ ਇਹ ਪ੍ਰੋਗਰਾਮ ਜਿਹੜੇ ਨੇ ਉਲੀਕੇ ਗਏ ਨੇ। ਔਰ ਜਿਉਂ-ਜਿਉਂ ਅਸੀਂ ਇਸ ਵੀਕ ਦੇ ਵਿੱਚ ਅੱਗੇ ਅੱਗੇ ਵਧਾਂਗੇ ਤਾਂ ਮੰਦਿਰ ਦੇ ਵਿੱਚ ਭਗਵਾਨ ਭੋਲੇਨਾਥ ਦੇ ਆਏ ਦਿਨ ਜਿਹੜੇ ਨੇ ਉਹ ਜਿਹੜੇ ਪ੍ਰੋਗਰਾਮ ਨੇ, ਸਮਾਗਮ ਜਿਹੜੇ ਨੇ ਉਹ ਉਲੀਕੇ ਜਾਣੇ ਆ। ਔਰ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਉਹ ਅੱਜ ਇੱਥੇ ਜਿਹੜੀਆਂ ਨਤਮਸਤਕ ਹੋਣਗੀਆਂ। ਔਰ ਜਿਹੜੇ ਮਹੰਤ ਨੇ ਉਹਨਾਂ ਨਾਲ ਵੀ ਅਸੀਂ ਇੱਕ ਵਾਰ ਫਿਰ ਜਿਹੜੇ ਗੱਲ ਕਰਨੇ ਆ, ਉਹਨਾਂ ਦਾ ਕੀ ਕਹਿਣਾ ਹੈ। ਜੀ ਮਹੰਤ ਜੀ, ਕੀ ਨਾਮ ਹੈ ਜੀ?
ਕੁਲਦੀਪ ਕੁਮਾਰ ਮੇਰਾ ਨਾਮ।
ਕੁਲਦੀਪ ਜੀ, ਕਿਵੇਂ ਵੇਖਦੇ ਹੋ, ਬੜਾ ਇਤਿਹਾਸਿਕ ਮੰਦਿਰ ਹੈ ਔਰ ਮਹਾਸ਼ਿਵਰਾਤਰੀ ਹੈ, ਕਿਸ ਤਰ੍ਹਾਂ ਦੇ ਉਹ ਪ੍ਰਬੰਧ ਜਿਹੜੇ ਨੇ ਰਹਿਣਗੇ ਔਰ ਸੰਗਤਾਂ ਵੱਲੋਂ ਕਿਹੜੇ ਕਿਹੜੇ ਪ੍ਰਬੰਧ ਜਿਹੜੇ ਨੇ ਉਹ ਕੀਤੇ ਜਾਂਦੇ ਆ?
ਸੰਗਤਾਂ ਵੱਲੋਂ ਇੱਥੇ ਲੰਗਰ ਦਾ ਪ੍ਰਬੰਧ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਕੀਤਾ ਜਾਂਦਾ। ਰਾਤ ਨੂੰ ਇੱਥੇ 14 ਤਰੀਕ ਨੂੰ ਜਾਗਰਣ ਆ ਤੇ ਸਾਰੀ ਰਾਤ ਸੰਗਤ ਜਿਹੜੀ ਹੈ ਸ਼ਹਿਰ ਤੋਂ ਵੀ ਆਉਂਦੀ ਆ। ਮਤਲਬ ਕਾਫੀ ਲੋਕ, ਪਹਿਲਾਂ ਤੇ ਚਲੋ ਇਹ ਮੇਲਾ ਬੰਦ ਹੋ ਗਿਆ ਸੀ ਵਿੱਚ ਜੇ, ਜਿਹੜਾ ਸੰਨ 84 ਦਾ ਦੌਰ ਲੰਘਿਆ, ਉਸ ਤੋਂ ਬਾਅਦ ਫਿਰ 92-93 ਤੋਂ ਮੇਲਾ ਸ਼ੁਰੂ ਹੋਇਆ। ਹੁਣ ਮੇਲਾ ਬਹੁਤ ਹਰ ਵਾਰੀ ਡਬਲ, ਹਰ ਵਾਰੀ ਡਬਲ ਸੰਗਤ ਹੋ ਰਹੀ ਆ। ਡਬਲ ਦਾ ਸੰਗਤ ਦਾ ਮਤਲਬ ਹੈ ਵੀ ਹਰ ਵਾਰੀ ਸੰਗਤ ਡਬਲ ਹੋਣਾ ਬਹੁਤ ਵਧੀਆ ਚੀਜ਼ ਆ। ਤੇ ਅਸੀਂ ਚਾਹੁੰਦੇ ਆ ਕਿ ਸਾਰੀ ਦੁਨੀਆ ਇੱਥੇ, ਸਾਰੇ ਇੰਡੀਆ ਤੋਂ ਲੋਕ ਇੱਥੇ ਆਣ ਕੇ ਮੰਦਿਰ ਨੂੰ ਵੇਖਣ ਔਰ ਮੰਦਿਰ ਦੇ ਦਰਸ਼ਨ ਕਰਨ, ਤਾਂ ਕਿ ਪਤਾ ਲੱਗੇ ਕਿ ਸਾਡਾ ਇਹ ਮੰਦਿਰ ਦਾ ਇਤਿਹਾਸ ਕਿੰਨਾ ਪੁਰਾਣਾ ਆ ਤੇ ਬਹੁਤ ਪੁਰਾਤਨ ਇਤਿਹਾਸ ਹੋਣ ਕਰਕੇ ਇੱਥੇ ਆਉਣਾ ਬਣਦਾ ਵੀ ਆ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਮੇਲੇ ਵਿੱਚ ਹੁੰਮ ਹੁਮਾ ਕੇ ਆਉਣ ਔਰ ਕੋਈ ਵੀ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਉਹਨਾਂ ਨੂੰ ਆਏਗੀ। ਲੰਗਰ ਦਾ ਪ੍ਰਬੰਧ ਹਰ ਸਮੇਂ ਮਿਲੇਗਾ। ਜੈ ਭੋਲੇਨਾਥ, ਜੈ ਭੋਲੇ ਸ਼ੰਕਰ।
ਹਰ ਹਰ ਮਹਾਦੇਵ। ਦੇਵੋਂ ਕੇ ਦੇਵ ਮਹਾਦੇਵ। ਜਿਹਦੇ ਸਿਰ ਤੇ ਭੋਲਾ, ਫਿਰ ਉਹਨੂੰ ਕਾਹਦਾ ਰੌਲਾ। ਹਰ ਹਰ ਮਹਾਦੇਵ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਜੀ ਬਿਲਕੁਲ, ਜਿਹਦੇ ਸਿਰ ਤੇ ਭੋਲਾ, ਫਿਰ ਉਹਨੂੰ ਕਾਹਦਾ ਰੌਲਾ। ਬਿਲਕੁਲ, ਸ਼ਿਵਰਾਤਰੀ ਦਾ ਤਿਉਹਾਰ ਜਿਹੜਾ ਹੈ ਉਹ ਬੜੀ ਸ਼ਰਧਾ ਔਰ ਧੂਮਧਾਮ ਦੇ ਨਾਲ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾਂਦਾ ਹੈ। ਔਰ ਅਗਰ ਗੱਲ ਕੀਤੀ ਜਾਵੇ ਕਸੇਲ ਪਿੰਡ ਦੀ, ਸ਼੍ਰੀ ਰਾਮਚੰਦਰ ਜੀ ਦੇ ਨਾਨਕੇ ਪਿੰਡ ਦੀ ਅਗਰ ਗੱਲ ਕੀਤੀ ਜਾਵੇ ਤਾਂ ਨਾਨਕੇ ਪਿੰਡ ਦੇ ਵਿੱਚ ਵੀ ਜਿਹੜਾ ਹੈ ਭਗਵਾਨ ਭੋਲੇਨਾਥ ਦੀ ਸ਼ਿਵਰਾਤਰੀ ਜਿਹੜੀ ਹੈ ਉਹ ਬੜੀ ਹੀ ਧੂਮਧਾਮ ਦੇ ਨਾਲ, ਸ਼ਰਧਾ ਦੇ ਨਾਲ ਮਨਾਈ ਜਾਏਗੀ। ਔਰ ਅੱਜ ਮਹਿੰਦੀ ਰਸਮ ਜਿਹੜੀ ਹੈ ਉਹ ਪਿੰਡ ਦੇ ਵਿੱਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੁਸੀਂ ਦੇਖਦੇ ਰਹੋ Punjab Bharat Times, ਮੁਕੇਸ਼ ਬਾਵਾ, ਅੰਮ੍ਰਿਤਸਰ।